ਹਲਕਾ ਡੇਰਾ ਬਾਬਾ ਨਾਨਕ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਨੇ ਪਿੰਡ ਮਸਤਕੋਟ ਸਨ ਸਟਾਰ ਪੈਲੇਸ ਵਿੱਚ ਮੀਟਿੰਗ ਰੱਖੀ, ਜਿਸ ਵਿੱਚ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਗੁਰਦੀਪ ਰੰਧਾਵੇ ਨੇ ਵੱਖ-ਵੱਖ ਪਿੰਡਾਂ ਦੇ ਬੂਥਾਂ ਵਿੱਚੋਂ ਵੱਡੀ ਜਿੱਤ ਹਾਸਲ ਕਰਨ ਵਿੱਚ ਹਲਕੇ ਦੇ ਆਪਣੇ ਵੋਟਰ ਸਪੋਰਟਰਾਂ ਦਾ ਧੰਨਵਾਦ ਵੀ ਕੀਤਾ। ਉਹਨਾਂ ਦੱਸਿਆ ਕਿ ਆਉਣ ਵਾਲੇ ਇਲੈਕਸ਼ਨ ਵਿੱਚ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਜਾਵੇਗੀ, ਤਾਂ ਜੋ ਆਪਾਂ ਆਪਣੇ ਇਲਾਕੇ ਵਿੱਚ ਕੋਈ ਤੇ ਕੋਈ ਇੰਡਸਟਰੀ ਲੈ ਸਕੀਏ। ਉਸ ਦੌਰਾਨ ਵੱਖ-ਵੱਖ ਪਿੰਡਾਂ ਦੇ ਵਿੱਚੋਂ ਭਾਰੀ ਇਕੱਠ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਸੀ।
ਵੀ ਜਾਂ ਦੂਸਰਾ ਪਾਰਟੀ ਚ ਆ ਗਿਆ, ਹੁਣ ਆਪਾਂ ਦਰਵਾਜ਼ਾ ਬੰਦ ਕਰ ਲਈਏ, ਇੰਨੇ ਹੀ ਬੜੇ ਆ। ਇਹ ਦਿਮਾਗ ਚੋਂ ਗੱਲ ਕੱਢ ਦੋ, ਐ ਨਹੀਂ ਜੇ ਚੱਲਣੀ ਕਿਸੇ ਦੀ ਗੱਲ, ਨਾ ਮੈਂ ਮੰਨਣੀ ਜੇ। ਆਮ ਆਦਮੀ ਪਾਰਟੀ ਚ ਜ਼ਿਲ੍ਹਾ ਛੱਡ ਕੇ, ਪੰਜਾਬ ਛੱਡ ਕੇ, ਇਸ ਕਰਕੇ ਭਰਾਓ, ਤੁਹਾਡਾ ਇੰਨੀ ਗਰਮੀ ਚ ਆਉਣ ਤੇ ਬਹੁਤ ਬਹੁਤ ਧੰਨਵਾਦ। ਤਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚਾਹ ਪਾਣੀ ਪੀ ਲਿਆ ਸਾਰੇ? ਕੋਈ ਰਹਿ ਤਾਂ ਨਹੀਂ ਗਿਆ? ਪਕੌੜੇ ਸਵਾਦ ਨਹੀਂ? ਸਵਾਦ ਨਹੀਂ? ਚਲੋ ਠੀਕ ਹੈ, ਧੰਨਵਾਦ, ਆਰਾਮ ਨਾਲ ਜਾਇਆ ਘਰ। ਅੱਜ ਜਿਹੜੀਆਂ ਪਿਛਲੇ ਦਿਨੀ ਲੋਕ ਸਭਾ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਉਹਦੇ 'ਚ ਸਾਰੇ ਜਿਹੜੇ ਮੇਰੇ ਪੋਲਿੰਗ ਏਜੰਟ ਬਣੇ ਆ, ਬੂਥਾਂ ਤੇ ਜਿਹੜੇ ਏਜੰਟ ਬਣੇ ਸੀਗੇ, ਉਹਨਾਂ ਨੂੰ ਅੱਜ ਇੱਕ ਟਰੀਟ ਦਿੱਤੀ ਹੈ। ਚਾਹ ਪਾਣੀ ਉਹਨਾਂ ਦੀ ਕੀਤਾ ਤੇ ਉਹਨਾਂ ਦਾ ਮੈਂ ਧੰਨਵਾਦ ਵੀ ਕੀਤਾ। ਤਾਂ ਮੈਨੂੰ ਲੱਗਦਾ ਕਿ ਬੜੇ ਉਤਸ਼ਾਹ ਵਾ ਉਹਨਾਂ 'ਚ, ਲੋਕਾਂ 'ਚ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਬੜੀ ਬਖੂਬੀ ਨਾਲ ਨਿਭਾਇਆ ਔਰ ਬੜੀ ਵੱਡੀ ਪੱਧਰ ਤੇ ਜਿਹੜਾ ਡੇਰਾ ਬਾਬਾ ਨਾਨਕ ਦਾ ਆਮ ਆਦਮੀ ਪਾਰਟੀ 'ਚ ਸਿਰ ਉੱਚਾ ਕੀਤਾ। ਇਹ ਸਿਰਫ ਤੇ ਸਿਰਫ ਇਹਨਾਂ ਜਿਹੜੇ ਆਮ ਆਦਮੀ ਪਾਰਟੀ ਦੇ ਯੋਧੇ ਨੇ, ਇਹਨਾਂ ਕਰਕੇ ਸਾਰਾ ਕੁਝ ਹੋਇਆ।
ਆਉਣ ਵਾਲੀ ਇਲੈਕਸ਼ਨ ਕਿਵੇਂ ਦੇਖਦੇ ਹੋ?
ਆਉਣ ਵਾਲੀ ਇਲੈਕਸ਼ਨ ਜਦੋਂ ਆ ਜਾਏਗੀ, ਉਦੋਂ ਫਿਰ ਵੇਖਾਂਗੇ ਕੀ ਬਣਦਾ ਹੈ। ਅਸੀਂ ਤਾਂ ਇਲੈਕਸ਼ਨ ਬਾਈ ਤੇ ਚੌਵੀ ਦੀ ਵੀ ਲੜੀ, ਚੌਵੀ ਦੀ ਰਿਜ਼ਲਟ ਤਾਂ ਦੇਖ ਲਿਆ, ਦੋ ਹਜ਼ਾਰ ਵੋਟ ਹੋਰ ਇੱਧਰ ਦੀ ਇੱਧਰ ਹੋ ਜਾਂਦੀ ਤਾਂ ਸਾਹ ਘੁੱਟਿਆ ਗਿਆ ਸੀ। ਇਹ ਹੀ ਕਰਨਗੇ ਲੋਕ, ਬੜੀ ਬੇਸਬਰੀ ਨਾਲ ਲੋਕੀ ਜਿਹੜਾ ਇੰਤਜ਼ਾਰ, ਜਿਹੜਾ ਜਿਮਨੀ ਚੋਣ ਦੀ ਇਲੈਕਸ਼ਨ ਜਿਹੜੀ ਡੇਰਾ ਬਾਬਾ ਨਾਨਕ ਵਾਲੇ ਬੜੀ ਬੇਸਬਰੀ ਨਾਲ ਜਿਹੜੀ ਉਹਦੀ ਉਡੀਕ ਕਰਦੇ ਆ। ਜਦੋਂ ਲੋਕਾਂ ਦੀ ਇੰਨੀ ਬੇਸਬਰੀ ਨਾਲ ਉਡੀਕ ਹੋਈ ਤਾਂ ਜਿਹੜੇ ਰਿਜ਼ਲਟ ਨੇ ਉਹ ਆਟੋਮੈਟਿਕਲੀ ਵੱਖਰੇ ਜਿਹੜੇ ਆਉਂਦੇ ਹੁੰਦੇ ਨੇ।
India Crime News, जुल्म के खिलाफ जंग। आप देख रहे हैं India Crime News.